ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਤਿਕਾਰਯੋਗ ਹਰ ਸੰਗਤ ਜੀਓ, ਇਹ ਸਮਾਂ ਕਦੀ ਕਦੀ ਹੁੰਦਾ ਹੈ ਕਿ ਆਪਾਂ ਇਸ ਸਮੇਂ ਦਾ ਪੂਰਾ ਲਾਹਾ ਲੈਣਾ ਹੈ, ਕਿ ਐਵੇਂ ਘੁੰਮ ਫਿਰ ਕੇ ਸਮਾਂ ਨਹੀਂ ਗੁਜ਼ਾਰਨਾ, ਕਿ ਜੇ ਆਪਾਂ ਆਏ ਹਾਂ ਤਾਂ ਆਪਾਂ ਸੱਤ ਦੇ ਸੰਗ ਦਾ ਸੰਗ ਕਰਨਾ ਹੈ। ਸੋ ਅੱਜ ਸੰਸਾਰ ਦੀ ਜੇ ਆਪਾਂ ਗੱਲ ਕਰੀਏ ਕਿ ਸੰਸਾਰ ਦੇ ਜਿੰਨੇ ਇਸ਼ਟ ਆ, ਲਿਸਟਾਂ ਕਾਗਜ਼ ਸ਼ਾਹੀਆਂ ਖਤਮ ਹੋ ਜਾਣਗੀਆਂ, ਪਰ ਸਾਡੇ ਇਸ਼ਟ ਨਹੀਂ ਖਤਮ ਹੋਣਗੇ। ਕਿ ਅੱਜ ਸੰਸਾਰ ਕਿੰਨੀਆਂ ਇਸ਼ਟਾਂ ਦੇ ਮੈਂ ਪਿੱਛੇ ਲੱਗਿਆ ਹੋਇਆ। ਕਿ ਪ੍ਰਮਾਤਮਾ ਨੇ ਕੀ ਕਿਹਾ ਸੀ? ਨਿਰਗੁਣ ਜੋਤ ਅਕਾਲ ਪੁਰਖ ਦਾ ਹੀ ਕੇਵਲ ਇਸ਼ਟ ਮੰਨਣਾ ਹੈ, ਹੋਰ ਕਿਸੇ ਦਾ ਨਹੀਂ ਮੰਨਣਾ। ਮੈਂ ਇਹ ਯੂਪੀ ਵੀ ਲਿਖ ਸਾਂਝੀ ਕੀਤੀ ਸੀ ਕਿ ਫੁੱਲ ਕਹੇ, ਫੁੱਲ ਕਹੇ ਮੈਂ ਨਹੀਂ ਜਾਣਦਾ ਕੌਣ ਫਲਾਣਾ ਫਲਾਣਾ, ਮੈਂ ਨਹੀਂ ਜਾਣਦਾ ਕੌਣ ਫਲਾਣਾ ਫਲਾਣਾ, ਨਾਵਾਂ ਵਾਲੀ ਲਿਸਟ, ਨਾਵਾਂ ਜਿਹਨੇ ਨਾਵਾਂ ਵਾਲੀ ਲਿਸਟ ਹੈ ਜੀ, ਮੈਂ ਉਹਨੂੰ ਮੰਨਦਾ, ਮੈਂ ਉਹਦਾ ਮੇਰਾ ਇਸ਼ਟ ਹੈ ਜੀ। ਨਾਵਾਂ ਵਾਲੀ ਲਿਸਟ ਨਾ ਕੋਈ ਰਖਾਈਆ। ਕਹਿੰਦਾ ਮੇਰੇ ਕੋਲ ਕੋਈ ਲਿਸਟ ਨਹੀਂ ਹੈ ਨਾਮ ਵਾਲੀ। ਅਸੀਂ ਜਿੰਨੀ ਮਰਜ਼ੀ ਲਿਸਟਾਂ ਲੰਬੀ ਕਰ ਲਈਏ। ਕੀ ਕਹਿੰਦਾ? ਮੈਂ ਇੱਕੋ ਜਾਣਾ, ਮੈਂ ਇੱਕੋ ਜਾਣਾ, ਜੋ ਗਾਵੇ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦਾ ਗਾਣਾ, ਉਹ ਭਗਤ ਭਗਵਾਨ ਨਜ਼ਰੀ ਆਈਆ। ਇਹ ਕੌਣ ਗੱਲ ਕਰ ਰਿਹਾ? ਫੁੱਲ। ਜਦੋਂ ਗੋਬਿੰਦ ਪਾਤਸ਼ਾਹ ਜੀ ਗੋਦਾਵਰੀ ਕੰਢੇ ਗਏ, ਉਸ ਵੇਲੇ ਜਦੋਂ ਭੁਲੇਖੇ ਨਾਲ ਉਹਦੀ ਉਂਗਲੀ ਲੱਗ ਗਈ ਸੀ ਤਾਂ ਗੋਬਿੰਦ ਪਾਤਸ਼ਾਹ ਦਾ ਅੱਗੇ ਹਾੜਾ ਕੱਢਿਆ ਸੀ ਫੁੱਲ ਨੇ। ਹੁਣ ਆਪਣੇ ਆਪ ਦੇ ਅੰਦਰ ਝਾਤੀ ਇਹ ਮਾਰਨੀ ਹੈ ਕਿ ਸਾਡੇ ਕਿੰਨੇ ਇਸ਼ਟ ਨੇ, ਦੋ, ਚਾਰ, ਪੰਜ ਕਿੰਨੇ ਆ।
ਇਹ ਗ੍ਰੰਥ ਨੰਬਰ ਉੱਨੀ, ਪੇਜ ਨੰਬਰ ਬਾਨਵੇਂ, ਕੋਈ ਵੀ ਮੇਰਾ ਵੀਰ ਇਸ ਨੂੰ ਪੜ੍ਹ ਸਕਦਾ ਹੈ। ਇੱਕ ਲਿਖਤ ਸਾਂਝੀ ਕਰਾਂਗੇ। ਅਕਾਲ ਪੁਰਖ ਨੇ ਇੱਕ ਜੈਕਾਰਾ ਆਪ ਜੀ ਨੂੰ ਮਾਤ ਲੋਕ ਦੇ ਵਿੱਚ ਦਿੱਤਾ ਹੈ। ਅਕਾਲ ਪੁਰਖ ਕੀ ਕਹਿੰਦੇ ਹਨ ਔਰ ਉਹ ਜੈਕਾਰਾ ਕੀ ਕਹਿੰਦਾ ਹੈ? ਅਸੀਂ ਤੇਤੀ ਅਸੂਲ ਦੀ ਗੱਲ ਕਰਦੇ ਹਾਂ, ਚੌਵੀਆਂ ਗ੍ਰੰਥਾਂ ਦੇ ਵਿੱਚ ਅਸੂਲ ਹੀ ਅਸੂਲ ਹੈ। ਮੰਨਣਾ ਕਿ ਨਹੀਂ ਮੰਨਣਾ, ਇਹ ਆਪ ਦੀ ਸਾਡੀਆਂ ਮੌਜਾਂ ਨੇ, ਇਹ ਮੌਜਾਂ ਨੇ, ਖੁੱਲੀਆਂ ਛੁੱਟੀਆਂ ਨੇ, ਮੰਨਣਾ ਕਿ ਨਹੀਂ ਮੰਨਣਾ। ਛੱਬੀ ਪੋਹ ਵਾਲੇ ਦਿਨ ਉਸ ਪਰਮੇਸ਼ਰ ਨੇ ਆਪਣਾ ਪ੍ਰਗਟਾਵਾ ਕੀਤਾ, ਜਿਹੜਾ ਪਰਮੇਸ਼ਰ ਕਦੇ ਜੰਮਦਾ ਮਰਦਾ ਨਹੀਂ। ਉਹਨੇ ਆਪਣਾ ਮਾਤ ਲੋਕ ਦੇ ਵਿੱਚ ਆਪਣਾ ਪ੍ਰਗਟਾਵਾ ਕੀਤਾ, ਉਹਨੇ ਆਪਣਾ ਇਸ਼ਟ ਧਰ ਕੇ ਗੱਲ ਕੀਤੀ ਸਾਡੇ ਨਾਲ। ਉਹ ਅਕਾਲ ਪੁਰਖ ਕੀ ਕਹਿੰਦਾ ਹੈ? ਗੁਰਮੁਖ ਰਹੇ ਨ ਕੋਈ ਬੇਵਕੂਫ। ਗ੍ਰੰਥ ਨੰਬਰ ਉੱਨੀ, ਪੇਜ ਨੰਬਰ ਅੱਠ ਤੇ ਚਾਰ ਕੱਢ ਲਿਓ। ਮੈਨੂੰ ਕਦੇ YouTube ਤੇ ਗਾਲਾਂ ਨਾ ਕੱਢੀ ਜਾਇਓ ਕਿ ਇਹ ਆਪ ਦੀ ਲਿਖਤ ਲੈ ਕੇ ਆ ਗਿਆ ਕੋਈ। ਗੁਰਮੁਖ ਰਹੇ ਨ ਕੋਈ ਬੇਵਕੂਫ, ਬੇਵਾ ਜਗਤ ਨ ਕੋਈ ਅਖਵਾਈਆ। ਇਸ ਜਗਤ ਦੇ ਵਿੱਚ ਕਿਤੇ ਬੇਵਾ ਨਾ ਅਖਵਾ ਲਿਓ, ਅਖਵਾ ਨਾ ਲਿਓ। ਬੇਵਾ ਕਿਹਨੂੰ ਕਹਿੰਦੇ ਆ, ਨਾਲ ਬੈਠੇ ਨੂੰ ਪੁੱਛ ਲਿਓ ਭਾਵੇਂ, ਮੈਂ ਨਹੀਂ ਦੱਸਾਂਗਾ ਸਟੇਜ ਤੇ। ਕਿਤੇ ਜਗਤ ਵਿੱਚ ਨਾ ਕਦੇ ਅਖਵਾ ਲਿਓ। ਜਿਸ ਦਾ ਗੁਰ ਅਵਤਾਰ ਪੈਗੰਬਰ ਦੇ ਕੇ ਗਏ ਸਬੂਤ। ਉਹ ਤਾਂ ਸਬੂਤ ਦੇ ਕੇ ਗਏ ਸੀ ਗ੍ਰੰਥਾਂ ਸ਼ਾਸਤਰਾਂ ਦੇ ਵਿੱਚ ਯਾਰ। ਕੀ ਸਬੂਤ ਦੇ ਕੇ ਗਏ? ਸੋ ਸੁਆਮੀ ਹੋ ਕੇ ਗੋਦ ਉਠਾਈਆ। ਉਹ ਸੁਆਮੀ ਹੋ ਕੇ ਤੁਹਾਨੂੰ ਸਭ ਨੂੰ, ਸਾਨੂੰ ਉਸ ਪ੍ਰਮਾਤਮਾ ਨੇ ਆ ਕੇ ਗੋਦੀ ਚੁੱਕਿਆ ਹੈ। ਉਹ ਜੋ ਗੁਰੂ ਅਵਤਾਰ ਪੈਗੰਬਰ ਕਹਿੰਦੇ ਆ ਗਏ, ਜਿੰਨੇ ਵੀ ਗ੍ਰੰਥ ਸ਼ਾਸਤਰ ਆ, ਉਹ ਆ ਕੇ ਹਵਾਲਾ ਦੇ ਕੇ ਗਏ ਕਿ ਭਾਈ ਸਾਹਿਬ ਉਹਨੇ ਆਉਣਾ ਹੈ, ਉਹ ਆਪਣਾ ਨਾਮ ਦੇਵੇਗਾ, ਭਗਤ ਫੁਲਵਾੜੀ ਪੈਦਾ ਕਰੇਗਾ, ਜਿਹੜੀਆਂ ਚੀਜ਼ਾਂ ਨਹੀਂ ਬੋਲਦੀਆਂ ਹੋਣਗੀਆਂ ਉਹ ਵੀ ਆ ਕੇ ਬੋਲਣਗੀਆਂ। ਪਿੱਛੇ ਖੇਡਾਂ ਹੋਈਆਂ ਸੱਤ ਆ, ਉਹਨੂੰ ਕੋਈ ਟਾਲ ਨਹੀਂ ਸਕਦਾ। ਤਾਂ ਪਿੱਛੇ ਨੂੰ ਗਾਹਾਂ ਨਾਲ ਨਾ ਮਿਲਾਓ। ਕੀ ਕਿਹਾ? ਸੋ ਸੁਆਮੀ ਹੋ ਕੇ ਗੋਦ ਉਠਾਈਆ, ਆਦ ਜੁਗਾਦੀ ਬਣ ਕੇ ਇੱਕ ਮਹਿਬੂਬ, ਆਦ ਜੁਗਾਦੀ ਬਣ ਕੇ ਇੱਕ ਮਹਿਬੂਬ, ਸੱਚ ਦੁਬਾਰਾ ਦਿਆਂ ਵਖਾਈਆ। ਹੋਵੇ ਪ੍ਰਕਾਸ਼ ਅਗੰਮੀ ਕੂਟ, ਚਾਰ ਕੂਟ ਨਾ ਕੋਈ ਜਨਾਈਆ। ਝਗੜਾ ਰਹੇ ਨਾ ਝੂਠ ਝੂਠ, ਪਰ ਅਸੀਂ ਝਗੜਾ ਝੂਠ ਝੂਠ ਦਾ ਨਹੀਂ ਛੱਡਣਾ, ਇਹ ਕਸਮ ਖਾਧੀ ਹੋਈ ਹੈ, ਨਹੀਂ ਛੱਡ ਸਕਦੇ। ਇਹ ਤਾਂ ਪੱਕੀ ਗੱਲ ਹੋ ਗਈ। ਇਹ ਉਹਨੇ ਕਿਹਾ ਕਿ ਝੂਠ ਝੂਠ ਨਹੀਂ ਬੋਲਿਓ, ਪਰ ਅਸੀਂ ਨਹੀਂ ਹਟ ਸਕਦੇ, ਕਿਉਂਕਿ ਰਗ ਰਗ ਦੇ ਵਿੱਚ ਵਸਿਆ ਹੋਇਆ ਝੂਠ।
ਅੱਗੇ, ਸਤ ਸੱਚ ਇੱਕ ਸਮਝਾਈਆ, ਸਤ ਸੱਚ ਇੱਕ ਸਮਝਾਈਆ। ਮੈਂ ਤੁਹਾਨੂੰ ਇੱਥੇ ਸਮਝਾ ਰਿਹਾ, ਮੈਂ ਦੋ ਲਾਈਨਾਂ ਉੱਪਰ ਛੱਡੀਆਂ ਹੋਈਆਂ ਸੀਗੀਆਂ, ਤਿੰਨ ਲਾਈਨਾਂ। ਉੱਥੇ ਇਹ ਗੱਲ ਕਿਹਨੇ ਸ਼ੁਰੂ ਕੀਤੀ ਸੀ? ਪੁਰਖ ਅਕਾਲ ਕਹੇ ਸੱਚ ਜਕਾਰੇ ਦੀ ਸੋਹਣੀ ਗੂੰਜ। ਕੌਣ ਕਹਿ ਰਿਹਾ? ਅਕਾਲ ਪੁਰਖ। ਉਹਨੇ ਜਕਾਰਾ ਦਿੱਤਾ ਹੈ, ਸੋਹੰ ਮਹਾਰਾਜ ਸ਼੍ਰੀ ਵਿਸ਼ਨੂੰ ਭਗਵਾਨ ਦੀ ਜੈ। ਸੱਚ ਜਕਾਰੇ ਦੀ ਗੂੰਜ ਸੱਚਖੰਡ ਵਜੇ ਵਧਾਈਆ। ਕਿੱਥੇ ਵਧਾਈ ਵਜੀ? ਸੱਚਖੰਡ। ਕਿੱਥੇ? ਹਰ ਭਗਤ ਦਵਾਰ ਜੇਠੂਵਾਲ, ਮਾਤ ਲੋਕ ਦੇ ਵਿੱਚ। ਕਿਉਂਕਿ ਜਕਾਰਾ ਇੱਥੇ ਦਿੱਤਾ ਪਹਿਲੀ ਵਾਰ ਉਸ ਪਰਮਾਤਮਾ ਨੇ। ਖੁਸ਼ੀਆਂ ਨਾਲ ਭਗਤਾਂ ਦੇ ਪ੍ਰੇਮ ਆਂਸੂ ਲਵਾਂ ਪੂੰਝ। ਕਿੱਦਾਂ ਪੂੰਝਾਂਗਾ ਤੁਹਾਡੇ ਮੈਂ ਆਂਸੂ? ਨਾਮ ਰੁਮਾਲ ਹੱਥ ਉਠਾਈਆ। ਸੋਹੰ ਮਹਾਰਾਜ ਸ਼੍ਰੀ ਵਿਸ਼ਨੂੰ ਭਗਵਾਨ ਦੀ ਜੈ। ਇਹ ਰੁਮਾਲ ਜੇ ਦਿੱਤਾ ਭਗਤਾਂ ਨੂੰ ਉਸ ਪਰਮਾਤਮਾ ਨੇ। ਝੂਠ ਝੂਠ ਦਾ ਜਿਹੜਾ ਹੈ ਉਹ ਉਸ ਨੂੰ ਤਿਆਗੋ। ਅੱਗੇ ਪਰਮਾਤਮਾ ਕੀ ਕਹਿੰਦੇ ਨੇ? ਝਗੜਾ ਰਹੇ ਨਾ ਝੂਠ ਝੂਠ, ਸਤ ਸੱਚ ਇੱਕ ਸਮਝਾਈਆ, ਅੰਮ੍ਰਿਤ ਰਸ ਦੇ ਕੇ ਘੂਟ, ਨਿਜਰ ਝਿਰਨਾ ਦਿਆ ਚਰਾਈਆ। ਭਗਤ ਦੁਆਰੇ ਆਪੇ ਪਹੁੰਚ, ਪੈਂਡਾ ਸਭ ਦਾ ਦਿਆ ਮੁਕਾਈਆ, ਕੋਈ ਰਹਿਣ ਨਾ ਦੇਵਾਂ ਸੋਚ। ਕੀ ਕਿਹਾ ਪਰਮਾਤਮਾ ਨੇ? ਕੋਈ ਰਹਿਣ ਨਾ ਦੇਵਾਂ ਸੋਚ, ਸਮਝ ਵਿੱਚ ਸਮਝ ਆਪਣੀ ਵਿੱਚ ਸਮਾਈਆ, ਜਿਸ ਦੇ ਦਰਸ਼ਨ ਰਹੇ ਲੋਚ, ਜਿਸ ਦੇ ਦਰਸ਼ਨ ਰਹੇ ਲੋਚ, ਸੋ ਲੋਚਨ ਆਪਣਾ ਰੰਗ ਚੜਾਈਆ। ਜਿਸ ਦੇ ਤੁਸੀਂ ਦਰਸ਼ਨ ਲੋਚਦੇ ਜੇ ਪ੍ਰਮਾਤਮਾ ਦਾ, ਉਹ ਭਾਈ ਸਾਹਿਬ ਉਹ ਤੁਹਾਨੂੰ ਰੰਗ ਚੜਾ ਰਿਹਾ ਅੱਗੇ ਮਾਤ ਲੋਕ ਦੇ ਵਿੱਚ। ਹੁਣ ਕਈਆਂ ਨੇ ਕਹਿਣਾ ਅੰਦਰ ਬੈਠਾ ਸੀ, ਆਓ ਅੱਗੇ ਲਿਖ ਸਾਂਝੀ ਕਰਦੇ ਆ, ਅੰਦਰ ਵਾਲਾ ਦਰਸ਼ਨ ਦੇ ਰਿਹਾ ਸੀ, ਬਾਹਰ ਵਾਲਾ ਦੇ ਰਿਹਾ ਸੀ। ਸੋ ਲੋਚਨ ਆਪਣਾ ਰੰਗ ਚੜਾਈਆ, ਸਾਹਿਬ ਸੁਆਮੀ ਕਰਕੇ ਖੋਜ, ਲੱਖ ਚੁਰਾਸੀ ਵਿੱਚੋਂ ਬਾਹਰ ਕਢਾਈਆ। ਚੁਰਾਸੀ ਦੇ ਵਿੱਚੋਂ ਤੁਹਾਨੂੰ ਛਾਨਣਾ ਮਾਰ ਕੇ ਉਸ ਪਰਮਾਤਮਾ ਨੇ ਤੁਹਾਨੂੰ ਖੋਜ ਲਿਆ ਹੈ, ਬਾਹਰ ਕੱਢਿਆ ਚੁਰਾਸੀ ਚੋਂ। ਅੱਗੇ ਦਰਸ਼ਨ ਦੇਵੇ ਰੋਜ਼, ਉਹਦੇ ਦਰਸ਼ਨ ਮੰਗੋ ਤਾਂ ਸਹੀ, ਉਹ ਦੇਣ ਵਾਲਾ ਹੋ। ਅੱਗੇ ਦਰਸ਼ਨ ਦੇਵੇ ਰੋਜ਼, ਕਰ ਕਰੇ ਆਪਣਾ ਪਰਦਾ ਲਾਈਆ। ਉਹਦੇ ਦਰਸ਼ਨ ਮੰਗੋ ਪਰਮਾਤਮਾ ਦੇ। ਜੋ ਕੁਝ ਪੁੱਛਣਾ ਹੈ ਸੱਚ ਝੂਠ ਉਸ ਤੋਂ ਹੀ ਪੁੱਛੋ, ਬੰਦਿਆਂ ਦੇ ਮਗਰ ਨਾ ਲੱਗੋ ਕਿ ਇਹ ਸਹੀ ਹੈ। ਭਗਤ ਉਹ ਹੁੰਦਾ ਜਿਹੜਾ ਉਹ ਵੀ ਕਦੇ ਬਲਛਲ ਨਹੀਂ ਕਰਦਾ। ਇਹ ਵੀਰ ਨੇ ਵੀ ਲਿਖਤ ਪੜ੍ਹੀ ਸੀ ਸਤਵੀਰ ਸਿੰਘ ਜੀ ਨੇ। ਸਾਚੀ ਦੇ ਕੇ ਧੁਰ ਦੀ ਖੋਜ, ਮੌਜੂਦਾ ਹੋ ਕੇ ਵੇਖ ਵਿਖਾਈਆ। ਸਾਚੀ ਦੇ ਕੇ ਧੁਰ ਦੀ ਖੋਜ, ਮੌਜੂਦਾ ਹੋ ਕੇ ਵੇਖ ਵਿਖਾਈਆ। ਇਹ ਗੱਲ ਪਰਮਾਤਮਾ ਮੌਜੂਦ ਹੋ ਕੇ ਕਰ ਰਿਹਾ, ਸਨਮੁਖ ਹੋ ਕੇ। ਜਨਮ ਕਰਮ ਦਾ ਰਹਿਣ ਨ ਦੇਵੇ ਰੋਗ, ਪ੍ਰੇਮ ਪ੍ਰੀਤੀ ਇੱਕ ਬਣਾਈਆ। ਆਤਮ ਪਰਮਾਤਮ ਕਰਕੇ ਤੁਰ ਸੰਜੋਗ, ਵਿਛੜਿਆਂ ਮੇਲਾ ਲੈ ਕਰਾਈਆ। ਉਹ ਵਿਛੜਿਆਂ ਨਾਲ ਉਸ ਪਰਮਾਤਮਾ ਨੇ ਮੇਲਾ ਕੀਤਾ ਜੇ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸੱਚ ਕਰਨੀ ਕਾਰ ਕਮਈਆ। ਅੱਗੇ ਇੱਕ ਜੈਕਾਰਾ ਕੀ ਕਹਿੰਦਾ, ਸੈਕਟਰੀ ਸਾਹਿਬ ਨਾਲ ਹੀ ਖੜੇ ਹੋ ਜਾਂਦੇ, ਡਰ ਲੱਗਣ ਲੱਗ ਪੈਂਦਾ। ਜੈਕਾਰਾ ਕੀ ਕਹਿੰਦਾ? ਆ ਪਰਮਾਤਮਾ ਜੀ ਨੇ ਜੈਕਾਰਾ ਦਿੱਤਾ ਹੈ, ਉਹ ਜੈਕਾਰਾ ਵੀ ਬੋਲਦਾ ਹੈ। ਜੈਕਾਰਾ ਕੀ ਕਹਿੰਦਾ? ਜੈਕਾਰਾ ਕਹੇ ਮੈਨੂੰ ਖੁਸ਼ੀ ਹੋਈ ਜਗਤ, ਸੰਸਾਰ ਦੇ ਵਿੱਚ ਜਗਰਤ ਜੋਤ ਕਰੀ ਰੁਸ਼ਨਾਈਆ, ਮੈਂ ਅੰਦਰ ਵੜਿਆ ਗੁਰਮੁਖ ਭਗਤ, ਅੰਦਰ ਵੜਿਆ ਗੁਰਮੁਖ ਭਗਤ, ਦੂਸਰੇ ਸੰਗ ਨਾ ਕੋਈ ਰਲਾਈਆ। ਅੰਦਰ ਰਹੇ ਨਾ ਕੋਈ ਫਰਕ। ਹੁਣ ਅੰਦਰ ਫਰਕ ਨਾ ਰੱਖਿਓ ਕਿਤੇ ਸੋਹਣਿਓ ਸੱਜਣੋ, ਬਹੁਤ ਸੋਹਣੇ ਤੁਸੀਂ ਹੀਰੇ ਜੇ ਪਰਮਾਤਮਾ ਦੇ, ਉਹਨਾਂ ਬੜਾ ਤੁਹਾਨੂੰ ਆ ਕੇ ਗੋਦੀ ਚੁੱਕਿਆ ਜੇ, ਆਨੰਦ ਦਿੱਤਾ ਜੇ ਪਰਮਾਤਮਾ ਦਾ, ਕਿਤੇ ਆਨੰਦ ਕਿਤੇ ਗਵਾ ਨਾ ਲਈਏ, ਇਹ ਖਿਆਲ ਰੱਖਣਾ ਹੈ। ਅੰਦਰ ਰਹੇ ਨਾ ਕੋਈ ਫਰਕ, ਅੰਦਰੋਂ ਫਾਸਲਾ ਦੇਣਾ ਮੁਕਾਈਆ, ਜਗਤ ਜਹਾਨ ਕਰਕੇ ਤਰਕ, ਗੁਰਮੁਖ ਤੁਰੰਤ ਲੈਣੇ ਮਿਲਾਈਆ। ਗੋਬਿੰਦ ਨਾਲ ਜੋ ਲੱਗੀ ਸ਼ਰਤ, ਉਹਦੇ ਨਾਲ ਗੋਬਿੰਦ ਪਾਤਸ਼ਾਹ ਨਾਲ ਵੀ ਸ਼ਰਤ ਸੀ ਅਕਾਲ ਪੁਰਖ ਦੀ। ਗੋਬਿੰਦ ਨਾਲ ਜੋ ਲੱਗੀ ਸ਼ਰਤ, ਸੋ ਵੇਲਾ ਵਕਤ ਦੇ ਗਵਾਹੀਆ। ਇਹ ਜੋ ਅੱਜ ਆਪਾਂ ਗੱਲ ਕਰ ਰਹੇ ਹਾਂ, ਇਹ ਗੋਬਿੰਦ ਪਾਤਸ਼ਾਹ ਦੀ ਸ਼ਰਤ ਲੱਗੀ ਸੀ, ਅੱਜ ਉਹ ਵੇਲਾ ਵੀ ਗਵਾਹੀ ਦੇ ਰਿਹਾ ਹੈ। ਸੋ ਅਗੰਮੀ ਧਾਰ ਆਇਆ ਪਰਤ, ਨਿਰਗੁਣ ਜੋਤ ਕਰੇ ਰੁਸ਼ਨਾਈਆ। ਗੁਰਮੁਖਾਂ ਉੱਤੇ ਕਰਕੇ ਤਰਸ, ਗੁਰਮੁਖਾਂ ਉੱਤੇ ਕਰਕੇ ਤਰਸ, ਸਨਮੁਖ ਹੋ ਕੇ ਦਰਸ ਦਿਖਾਈਆ। ਉਸਨੇ ਤਰਸ ਕੀਤਾ ਹੈ ਆਪ ਜੀ ਤੇ। ਮੈਂ ਇੱਕ ਲਾਈਨ ਮਿਸਟੇਕ ਕਰ ਗਿਆ, ਮੈਂ ਫੇਰ ਪਿੱਛੇ ਤੋਂ ਪੜ੍ਹਾਂਗਾ। ਗੁਰਮੁਖਾਂ ਉੱਤੇ ਕਰਕੇ ਤਰਸ, ਸੰਤ ਸੁਹੇਲੇ ਨਾਲ ਜੁੜਾਈਆ। ਸਨਮੁਖ ਹੋ ਕੇ ਦੇਵੇ ਦਰਸ, ਸਨਮੁਖ ਹੋ ਕੇ ਦੇਵੇ ਦਰਸ, ਦੀਦ ਈਦ ਚੰਦ ਰੁਸ਼ਨਾਈਆ। ਖੇਲ ਵਿਖਾਉਣਾ ਉੱਤੇ ਫਰਸ਼, ਵਿਖਾਉਣਾ ਕਿੱਥੇ ਵਿਖਾਉਣਾ? ਧਰਤੀ ਤੇ, ਫਰਸ਼ ਤੇ। ਖੇਲ ਵਿਖਾਉਣਾ ਉੱਤੇ ਫਰਸ਼, ਅਰਸ਼ ਵਜੇ ਵਧਾਈਆ।
ਜਨ ਭਗਤੋ ਤੁਹਾਡਾ ਸਭ ਤੋਂ ਵੱਖਰਾ ਚਰਚ, ਤੁਹਾਡਾ ਸਭ ਤੋਂ ਵੱਖਰਾ ਚਰਚ ਜੇ। ਜਿੱਥੇ ਚਰਚਾ ਰਹੇ ਨਾ ਰਾਈਆ। ਕਦੇ ਚਰਚਾ ਨਾ ਕਰਿਓ ਕਿ ਭਗਵਾਨ ਕਿਹੜਾ ਸੀ, ਉਹ ਅੰਦਰ ਸੀ ਕਿ ਜਾਂ ਬਾਹਰ ਸੀ। ਉਹ ਕਹਿੰਦਾ ਮੈਂ ਸਨਮੁਖ ਸੀ, ਕਦੇ ਚਰਚਾ ਨਾ ਕਦੇ ਕਰ ਲਿਓ। ਜਿੱਥੇ ਪੈਸਾ ਧੇਲਾ ਨਾ ਕੋਈ ਖਰਚ, ਜਿੱਥੇ ਕੋਈ ਪੈਸਾ ਧੇਲਾ ਕੋਈ ਖਰਚ ਨਹੀਂ। ਜਿੱਥੇ ਪੈਸਾ ਧੇਲਾ ਨਾ ਕੋਈ ਖਰਚ, ਨਾ ਕੋਈ ਕਰਨੀ ਪਏ ਪੜ੍ਹਾਈਆ। ਅਸੀਂ ਕਿਹੜੀਆਂ ਪੜ੍ਹਾਈਆਂ ਕਰਦੇ ਆ? ਅਸੀਂ ਤਾਂ ਉਹਦੀ ਮਹਿਮਾਨੀ ਖਾਣ ਵਾਸਤੇ ਆਏ ਆ ਕਿ ਕੀ ਬਣਿਆ ਹੋਊਗਾ ਲੰਗਰ ਦੇ ਵਿੱਚ, ਇਹ ਵੀ ਲਿਖਤੇ ਆ। ਅੱਗੇ ਦੋ ਲਾਈਨਾਂ ਹੋ ਰਿਹਾ। ਨਾ ਕੋਈ ਆਸ਼ਾ ਮਨਸਾ ਹਰਸ, ਹਰਸ ਪਿਛਲੀ ਦੇ ਮਿਟਾਈਆ। ਨਾ ਕੋਈ ਪੂਜਾ ਪਾਠ, ਨਾ ਕੋਈ ਪੂਜਾ ਪਾਠ ਖਾਣੀ ਬਾਣੀ ਵਾਲਾ ਦੇਣਾ ਪਏ ਕਰਜ਼। ਇਹਦੇ ਉਸਤਾਦਾਂ ਸਾਡੀਆਂ ਸੁਣੀ ਜਾਈਏ ਆਪਾਂ, ਆਨੰਦ ਹੀ ਲੈ ਲਈਏ ਉਹ ਤਾਂ ਪ੍ਰਮਾਤਮਾ ਦਾ। ਉਹਨੇ ਕੀ ਕਿਹਾ ਹੈ? ਨਾ ਕੋਈ ਪੂਜਾ, ਨਾ ਕੋਈ ਪਾਠ, ਨਾ ਕੋਈ ਖਾਣੀ ਵਾਲਾ ਦੇਵੇ ਕੋਈ ਕਰਜ਼। ਮਕਰੂਜ ਰੂਪ ਨਾ ਕੋਈ ਬਣਾਈਆ, ਜਿਸ ਨੂੰ ਗੁਰੂ ਅਵਤਾਰ ਪੈਗੰਬਰ ਵੇਖ। ਮਕਰੂਜ ਰੂਪ ਨਾ ਕੋਈ ਬਣਾਈਆ, ਸਾਚਾ ਖੇਲ ਦਸਣਾ ਅਸਰਜ। ਜਿਸ ਨੂੰ ਗੁਰੂ ਅਵਤਾਰ ਪੈਗੰਬਰ ਵੇਖ ਖੁਸ਼ੀ ਮਨਾਈਆ। ਇਹ ਸਭ ਕੁਝ ਸੁਣ ਕੇ ਦੇਖ ਕੇ ਤਾਂ ਉਹ ਵੀ ਖੁਸ਼ੀ ਮਨਾ ਰਹੇ। ਕੌਣ? ਗੁਰੂ ਅਵਤਾਰ ਪੀਰ ਪੈਗੰਬਰ ਸਾਰੇ ਖੁਸ਼ੀ ਮਨਾ ਰਹੇ। ਅੱਗੇ, ਤੁਹਾਡੇ ਵਿਛੋੜੇ ਦੇ ਦੂਰ ਕਰਨ ਆਇਆ ਦਰਦ। ਜਦ ਇੱਕ ਜਗਤ ਵਾਲਾ ਬਾਪ ਆਪਣੇ ਬੱਚੇ ਦੀ ਸਾਰੀ ਖੁਆਇਸ਼ ਪੂਰੀ ਕਰਦਾ ਨਾ, ਉਹ ਬਾਪ ਕਦੇ ਆਪਣੇ ਪੁੱਤਰ ਆਪਣੇ ਬਾਪ ਨੂੰ ਕਦੇ ਨਹੀਂ ਭੁੱਲ ਸਕਦਾ। ਸਾਡੀ ਤੇ ਇਹਨੇ ਬਾਂਹ ਫੜ ਕੇ ਸਾਨੂੰ ਪਾਰ ਲੰਘਾਤਾ, ਤਾਂ ਅਸੀਂ ਕਿਸ ਤਰ੍ਹਾਂ ਭੁੱਲ ਜਾਈਏ ਉਸ ਪਰਮਾਤਮਾ ਨੂੰ। ਤੁਹਾਡੇ ਵਿਛੋੜੇ ਦੇ ਦੂਰ ਕਰਨ ਆਇਆ ਦਰਦ, ਦਰਦੀਆਂ ਦਰਦ ਵੰਡਾਈਆ। ਉਹ ਦਰਦ ਸਾਡੇ ਦਰਦ ਵੰਡੇ ਉਸ ਪਰਮਾਤਮਾ ਨੇ। ਤੁਹਾਡੇ ਪਿੱਛੇ ਇੱਕ ਫੁੱਲ ਗੁਲਾਬ ਕੀਤਾ ਅਰਜ਼, ਆਰਜ਼ੂ ਸਭ ਦੀ ਲੇਖੇ ਪਾਈਆ। ਜੋਧੇ ਸੂਰਵੀਰ ਬਣਾਏ ਮਰਦਾਨੇ ਮਰਦ। ਤੁਸੀਂ ਜੋਧੇ ਸੂਰਵੀਰ ਜੇ, ਉਹਦੇ ਮਰਦ ਜੇ, ਮਰਦਾਨੇ ਜੇ ਉਸ ਪਰਮਾਤਮਾ। ਉਹਦੀ ਗੱਲ ਕਰੀਏ ਜਾ ਕੇ ਮਾਤ ਲੋਕ ਦੇ ਵਿੱਚ।
ਮਦਦ ਆਪਣੀ ਨਾਲ ਤਰਾਈਆ। ਬੇਸ਼ੱਕ ਛੱਬੀ ਪੋਹ ਮਹੀਨਾ ਸਰਦ, ਬੇਸ਼ੱਕ ਛੱਬੀ ਪੋਹ ਮਹੀਨਾ ਸਰਦ, ਸਦੀਆਂ ਦੇ ਵਿਛੜੇ ਮੇਲ ਮਿਲਾਈਆ। ਬੇਸ਼ੱਕ ਛੱਬੀ ਪੋਹ ਦਾ ਮਹੀਨਾ ਸਰਦੀ ਵਾਲਾ ਹੈ ਪਿਆਰਿਓ, ਪਰ ਉਹਨੇ ਕੀ ਕਿਹਾ ਹੈ? ਸਦੀਆਂ ਦੇ ਵਿਛੜੇ ਮੇਲ ਮਿਲਾਈਆ। ਤੁਹਾਡੀ ਪੁੱਠੀ ਕਰ ਨਰਦ, ਨਾਰਦ ਤੁਹਾਡਾ ਦਰਸ ਕਰ ਕਰ ਖੁਸ਼ੀ ਮਨਾਈਆ। ਅੱਜ ਪੂਰੀ ਕਰਨੀ ਲਿਖਤ ਪੜਤ, ਜੋ ਗੁਰੂ ਅਵਤਾਰ ਪੈਗੰਬਰ ਗਵਾਹ ਦੇਣੇ ਭੁਗਤਾਈਆ। ਗੁਰੂ ਅਵਤਾਰ ਪੀਰ ਪੈਗੰਬਰ ਗਵਾਹ ਦੇਣੇ ਭੁਗਤਾਈਆ। ਤੁਹਾਡਾ ਲੈਣਾ ਦੇਣਾ ਤੁਸਾਂ ਲੈਣਾ ਨਿਧੜਕ, ਤੁਸਾਂ ਲੈਣਾ ਨਿਧੜਕ, ਮਿੰਨਤਾਂ ਤਰਲੇ ਕੱਢਣ ਦੀ ਲੋੜ ਰਹੇ ਨਾ ਰਾਹੀਆ। ਇਹ ਇਹ ਉਸਤਤ ਹੈ ਜੀ ਉਸ ਪਰਮਾਤਮਾ ਦਾ, ਬਹੁਤ ਸ਼ੁਕਰ ਹੈ, ਧੰਨਵਾਦ। ਉਹ ਕਹਿੰਦਾ ਮਿੰਨਤਾਂ ਮੁੰਨਤਾਂ ਕਰਨ ਦੀ ਲੋੜ ਨਹੀਂ, ਮੈਂ ਆਪ ਦੇਣ ਵਾਸਤੇ ਆਇਆ। ਮਿੰਨਤਾਂ ਤਰਲੇ ਕੱਢਣ ਦੀ ਲੋੜ ਰਹੇ ਨਾ ਰਾਹੀਆ, ਸਿੱਧਾ ਮਾਰਗ ਪਾ ਕੇ ਆਪਣੀ ਸੜਕ, ਮੈਂ ਸਿੱਧਾ ਆ ਸੜਕ ਤੇ ਮਾਰਗ ਤੇ ਪਾਇਆ ਤੁਹਾਨੂੰ, ਪਗਡੰਡੀਆਂ ਤੋਂ ਪਰੇ ਦੇ ਕਰਾਈਆ, ਜਿੱਥੇ ਕੋਈ ਨਾ ਹੋਵੇ ਅਟਕ, ਵਿਸ਼ਨ ਬ੍ਰਹਮਾ ਸ਼ਿਵ ਸੀਸ ਨਿਵਾਈਆ। ਇਹ ਉਹ ਪਰਮਾਤਮਾ ਮਿਲਿਆ ਜਿਹਨੇ ਤੁਹਾਨੂੰ ਸਾਰੇ ਸੀਸ ਨਿਵਾਣਗੇ। ਜਨ ਭਗਤੋ ਤੁਸਾਂ ਫੇਰ ਨਹੀਂ ਆਉਣਾ ਪਰਤ। ਜਦੋਂ ਕੋਈ ਗੁਰਸਿੱਖ ਪਾਤਸ਼ਾਹ ਚਰਨੀ ਚਲੇ ਜਾਂਦਾ, ਇਹ ਨਹੀਂ ਕਹਿਣਾ ਕਿ ਉਹ ਮਰ ਗਿਆ, ਐ ਨਹੀਂ ਕਦੇ ਵੀ ਕਹਿਣਾ, ਉਹ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਚਲਾ ਗਿਆ। ਜਨ ਭਗਤੋ ਤੁਸਾਂ ਫੇਰ ਨਹੀਂ ਆਉਣਾ ਪਰਤ, ਮਾਤ ਗਰਭ ਅਗਨੀ ਤਤ ਨਾ ਕੋਈ ਜਲਾਈਆ। ਇੱਕੋ ਵਾਰ ਤੁਹਾਡੇ ਕੂੜ ਕੁੜਿਆਰ ਕਰਮ ਦੇਣੇ ਵਰਜ, ਅਗਨੀ ਦੇਣੀ ਬੁਝਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦਰ ਆਪਣਾ ਇੱਕ ਦਰਸਾਈਆ। ਸੋ ਹਰ ਸੰਗਤ ਜੀ, ਸਮਾਂ ਇੱਕ ਦੋ ਮਿੰਟ ਮੈਂ ਜ਼ਿਆਦਾ ਹੀ ਉੱਪਰ ਲੈ ਕੇ ਆਇਆ ਮੈਨੂੰ ਲੱਗਦਾ। ਸੋ ਮੈਂ ਸੈਕਟਰੀ ਸਾਹਿਬ ਤੋਂ ਵੀ ਮਾਫੀ ਚਾਹਾਂਗਾ, ਸਾਰੀ ਹਰ ਸੰਗਤ ਤੋਂ ਹੀ, ਕਿਉਂਕਿ ਸਾਡੇ ਸਾਹਿਬ ਨਾਲ ਸਾਡੀ ਉਸਤਤ ਹੀ ਬਹੁਤ ਇੰਨੀ ਸੋਹਣੀ ਲਿਖੀ ਹੈ ਤਾਂ ਆਪਾਂ ਨਹੀਂ ਰੁਕ ਸਕਦੇ। ਸੱਚੇ ਪਾਤਸ਼ਾਹ ਜੀ ਮਾਫ ਕਰਨ, ਸਾਰੀ ਹਰ ਸੰਗਤ ਮਾਫ ਕਰੇ। ਪੰਜ ਕਕਾਰੇ ਸਾਥ ਦਿਓ ਹਰ ਸੰਗਤ ਜੀਓ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ।